ਟਾਂਡਾ ਉੜਮੁੜ ਅਧੀਨ ਪੈਂਦੇ ਪਿੰਡ ਢਡਿਆਲਾ ਨੇੜੇ ਬੇਕਾਬੂ ਹੋ ਕੇ ਪਲਟਿਆ ਗੈਸ ਨਾਲ ਭਰਿਆ ਟੈਂਕਰ।
ਜਿੱਦਾਂ ਕਰਕੇ ਟਾਂਡਾ ਰੋਡ ਤੇ ਜਲੰਧਰ ਰੋਡ ਤੇ ਇੱਕ ਟੈਂਕਰ ਪਲਟਿਆ ਪਿਆ ਗੈਸ ਵਾਲਾ। ਉਹਦੇ ਕਰਕੇ ਗੱਡੀਆਂ ਮੰਗਾਈਆਂ, ਇੱਕ Hoshiarpur ਤੋਂ ਆਈ ਆ, ਦੋ ਦਸੂਹੇ ਤੋਂ ਆਈਆਂ, ਇੱਕ ਜਲੰਧਰ ਤੋਂ ਮੰਗਾਈ ਆ। ਇਸ ਵੇਲੇ ਆਪਣੀ ਪੂਰੀ ਪੋਜੀਸ਼ਨ 'ਚ ਆ, ਕੋਈ ਗੱਲਬਾਤ ਹੁੰਦੀ ਆ, ਅਸੀਂ ਖੜੇ ਆ।
ਸਰ, ਗੈਸ ਵਾਲਾ ਟੈਂਕਰ ਜਿਹੜਾ ਹੈਗਾ, ਇਹਨੂੰ ਕਿਸੇ ਵਾਹਨ ਨੇ ਟੱਕਰ ਮਾਰੀ ਹੈ ਤੇ ਕੀ ਇਹਦੀ ਹੈਗੀ ਆ ਸਾਰੀ ਇਤਲਾਹ?
ਇਹ ਸਰ ਕਹਿ ਰਿਹਾ ਟੱਕਰ ਮਾਰੀ ਹੈ, ਵੈਸੇ ਲੱਗਦਾ ਨਹੀਂ ਟੱਕਰ ਮਾਰੀ ਹੈ, ਤੇ ਇਹਦਾ ਸੰਤੁਲਨ ਵਿਗੜਨ ਨਾਲ ਹੀ ਇਹ ਇੱਧਰਲੀ ਸਾਈਡ ਤੇ ਆ ਗਿਆ ਜੀ।
ਜੀ, ਇਹਦਾ ਕੋਈ ਨੁਕਸਾਨ ਵਗੈਰਾ?
ਨਹੀਂ ਜੀ, ਕੋਈ ਨੁਕਸਾਨ ਨਹੀਂ ਹੋਇਆ।
ਟੈਂਕਰ ਗੈਸ ਨਾਲ ਭਰਿਆ ਜਾਂ ਖਾਲੀ ਹੈ ਜੀ?
ਭਰਿਆ ਜੀ।
ਭਰਿਆ ਹੈ।
ਇਹ ਬਠਿੰਡੇ ਤੋਂ ਆ ਰਿਹਾ ਹੈਗਾ, ਇਹਨੇ ਜਾਣਾ ਹੈਗਾ ਜੰਮੂ ਕਸ਼ਮੀਰ, ਪਠਾਨਕੋਟ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਸਰ, ਇਹਨੂੰ ਜਿਹੜਾ ਥੱਲਿਓਂ ਟੁੱਟਾ ਹੋਇਆ ਵਾ ਮੇਨ ਟਰੱਕ ਆ, ਥੱਲਿਓਂ ਟਾਇਰ ਵਗੈਰਾ ਤੇ ਐਕਸਲ, ਉਹ ਫਿਰ ਕਰੇਨਾਂ ਵਗੈਰਾ ਮੰਗਾ ਕੇ ਤੇ ਫਾਇਰ ਬ੍ਰਿਗੇਡ ਲਾ ਕੇ ਇਹਨੂੰ ਸੇਫਲੀ ਜਿਹੜਾ ਸਿੱਧਾ ਕਰਾਇਆ ਤੇ ਬਸ ਹੁਣ ਹੋ ਗਿਆ ਸਿੱਧਾ। ਇਸ ਤੋਂ ਬਾਅਦ ਇਹ ਰਿਪੇਅਰ ਤੋਂ ਬਾਅਦ ਚੱਲ ਜਾਏਗਾ ਜੀ। ਤੇ ਇਹਨਾਂ ਨਾਲ ਕੀਤੀ ਆ ਸੇਫਟੀ ਅਫਸਰ ਨਾਲ ਗੱਲ, ਜੇ ਇਹਦੀ ਗੈਸ ਇਹ ਦੂਸਰੇ ਕੈਂਟਰ ਦੇ ਵਿੱਚ ਪਾ ਕੇ ਸ਼ਿਫਟ ਹੋ ਜਾਵੇ ਜੀ।